ਆਸਟ੍ਰੇਲੀਆ ਦੇ ਸ਼ਹਿਰ ਬ੍ਰਿਸਬੇਨ ਤੋਂ ਲਗਭਗ 1700 ਕਿਲੋਮੀਟਰ ਦੂਰ ਇੱਕ ਕੈਰਨਜ਼ ਨਾਂ ਦੇ ਸ਼ਹਿਰ ਦੇ ਵਿੱਚ 24 ਸਾਲਾਂ ਦੀ toyah cordingley ਆਪਣੇ ਬਾਏਫਰੈਂਡ ਮਰੱਕੋ ਦੇ ਨਾਲ ਰਿਹਾ ਕਰਦੀ ਸੀ। ਉਹ ਇੱਕ ਫਾਰਮੇਸੀ ਦੇ ਵਿੱਚ ਜੌਬ ਕਰਦੀ ਸੀ ਤੇ ਨਾਲ ਦੀ ਨਾਲ ਹੀ ਉਹ ਇੱਕ ਸ਼ੈਲਟਰ ਦੇ ਵਿੱਚ ਵੀ ਜੌਬ ਕਰਿਆ ਕਰਦੀ ਸੀ, ਜਿੱਥੇ ਐਨੀਮਲ ਰੱਖੇ ਹੋਇਆ ਕਰਦੇ ਸਨ, ਕਿਉਂਕਿ ਉਸ ਨੂੰ ਜਾਨਵਰਾਂ ਦੇ ਨਾਲ ਬਹੁਤ ਹੀ ਜ਼ਿਆਦਾ ਪਿਆਰ ਸੀ। ਉਸਨੇ ਆਪਣੇ ਘਰ ਦੇ ਵਿੱਚ ਵੀ ਇੱਕ ਕੁੱਤਾ ਪਾਲਿਆ ਹੋਇਆ ਸੀ ਜਿਸ ਦਾ ਨਾਂ ਐਂਡੀ ਸੀ ਤੇ ਨਾਲ ਦੀ ਨਾਲ ਹੀ ਉਸਨੇ ਇੱਕ ਬਿੱਲੀ ਵੀ ਰੱਖੀ ਹੋਈ ਸੀ, ਜਿਨ੍ਹਾਂ ਨੂੰ ਸਮੇਂ-ਸਮੇਂ ਦੇ ਉੱਤੇ ਉਹ ਵੱਖਰੀਆਂ-ਵੱਖਰੀਆਂ ਥਾਵਾਂ ਦੇ ਉੱਤੇ ਘੁਮਾਉਣ ਵੀ ਲੈ ਕੇ ਜਾਂਦੀ ਰਹਿੰਦੀ ਸੀ। ਜਿੱਦਾਂ ਕਿ ਕਿਸੇ ਦਿਨ ਉਹ ਉਹਨਾਂ ਨੂੰ ਬੀਚ ਤੇ ਲੈ ਜਾਂਦੀ ਤੇ ਕਿਸੇ ਦਿਨ ਉਹਨਾਂ ਨੂੰ ਉਹ ਵੱਖਰੀਆਂ-ਵੱਖਰੀਆਂ ਹੋਰ ਜਗ੍ਹਾਵਾਂ ਦੇ ਉੱਤੇ ਵੀ ਲੈ ਜਾਂਦੀ। ਇੱਦਾਂ ਕਰਦੇ ਕਰਦੇ ਹੀ ਦਿਨ ਆਉਂਦਾ ਏ 21 ਅਕਤੂਬਰ 2018 ਦਾ। ਇਸ ਦਿਨ ਐਤਵਾਰ ਸੀ ਤੇ toyah ਨੂੰ ਆਪਣੀ ਜੌਬ ਦੇ ਉੱਤੋਂ ਛੁੱਟੀ ਸੀ। ਦੁਪਹਿਰ ਦੇ ਲਗਭਗ 1:30 ਵਜੇ ਉਹ ਆਪਣੇ ਘਰ ਤੋਂ ਨਿਕਲ ਜਾਂਦੀ ਹੈ, ਪਰ ਉਹ ਆਪਣੇ ਬਾਏਫਰੈਂਡ ਨੂੰ ਨਹੀਂ ਦੱਸਦੀ ਕਿ ਉਹ ਆਖਰਕਾਰ ਕਿਸ ਜਗ੍ਹਾ ਦੇ ਵੱਲ ਜਾ ਰਹੀ ਹੈ। ਉਸਦੇ ਘਰ ਤੋਂ ਜਾਣ ਤੋਂ 15-20 ਮਿੰਟਾਂ ਬਾਅਦ ਹੀ ਉਸਦੇ ਬਾਏਫਰੈਂਡ ਮਾਰਕੋ ਨੂੰ ਵੀ ਕਾਲ ਆ ਜਾਂਦੀ ਹੈ ਤੇ ਉਹ ਵੀ ਘਰ ਤੋਂ ਨਿਕਲ ਜਾਂਦਾ ਹੈ। ਜਦੋਂ ਉਹ ਆਪਣੇ ਦੋਸਤ ਵੱਲ ਜਾ ਰਿਹਾ ਹੁੰਦਾ ਹੈ ਤਾਂ ਉਹ ਦੇਖਦਾ ਹੈ ਕਿ ਉਹਨਾਂ ਦੇ ਘਰ ਤੋਂ ਲਗਭਗ 30-40 ਕਿਲੋਮੀਟਰ ਦੂਰ ਇੱਕ wengatti beach ਦੇ ਉੱਤੇ toyah ਦੀ ਗੱਡੀ ਪਾਰਕ ਹੈ, ਪਰ ਉਸਨੂੰ ਕੁਝ ਵੀ ਵੱਖਰਾ ਨਹੀਂ ਲੱਗਦਾ ਕਿਉਂਕਿ toyah ਅਕਸਰ ਹੀ ਇਸ ਬੀਚ ਦੇ ਉੱਤੇ ਆਉਂਦੀ ਰਹਿੰਦੀ ਸੀ। ਇਸ ਤੋਂ ਬਾਅਦ ਉਹ ਆਪਣੇ ਦੋਸਤ ਦੇ ਘਰ ਚਲਿਆ ਜਾਂਦਾ ਹੈ ਤੇ ਉੱਥੇ ਉਹ ਪਾਰਟੀ ਕਰਦੇ ਨੇ ਤੇ ਉਸ ਤੋਂ ਬਾਅਦ ਉਹ ਦੋਸਤ ਦੇ ਨਾਲ ਉਸਦਾ ਕੁੱਤਾ ਘੁਮਾਉਣ ਲੈ ਕੇ ਨਿਕਲ ਜਾਂਦੇ ਨੇ, ਜਿਸ ਦੇ ਕਰਕੇ ਉਸਨੂੰ ਲਗਭਗ ਸ਼ਾਮ ਦੇ 7 ਵੱਜ ਚੁੱਕੇ ਨੇ। ਜਦੋਂ 7 ਵਜੇ ਉਹ toyah ਨੂੰ ਕਾਲ ਲਾਉਣ ਦੇ ਲਈ ਟਰਾਈ ਕਰਦਾ ਏ, ਪਰ toyah ਦਾ ਫੋਨ ਸਵਿਚ ਆਫ ਆ ਰਿਹਾ ਹੁੰਦਾ ਏ। ਜਿਸ ਤੋਂ ਬਾਅਦ ਉਹ ਦੇਖਦਾ ਹੈ ਕਿ toyah ਨੇ ਲਗਭਗ 3:17 ਮਿੰਟਾਂ ਤੇ ਉਸਨੂੰ ਮੈਸੇਜ ਛੱਡੇ ਹੋਏ ਨੇ। ਇਹਨਾਂ ਮੈਸੇਜਾਂ ਦੇ ਵਿੱਚ toyah ਕਹਿ ਰਹੀ ਆ ਕਿ ਉਹ ਆਪਣੇ ਦੋਸਤ ਨੂੰ ਰਿਸੀਵ ਕਰਨ ਏਅਰਪੋਰਟ ਦੇ ਉੱਤੇ ਜਾ ਰਹੀ ਆ। ਇਸ ਦੇ ਬਾਅਦ ਮਰੱਕੋ ਨੂੰ ਇਹ ਚੀਜ਼ਾਂ ਆਮ ਲੱਗਦੀਆਂ ਨੇ ਤੇ ਲਗਭਗ ਰਾਤ ਦੇ 9:30 ਵਜੇ ਉਹ ਆਪਣੇ ਦੋਸਤ ਦੇ ਘਰ ਨੂੰ ਛੱਡ ਕੇ ਆਪਣੇ ਘਰ ਵੱਲ ਨਿਕਲ ਜਾਂਦਾ ਹੈ ਤੇ ਵਾਪਸ ਉਹ ਉਸੇ wengatti beach ਦੇ ਵੱਲ ਆ ਰਿਹਾ ਹੁੰਦਾ ਹੈ। ਜਦੋਂ ਉਹ ਦੇਖਦਾ ਹੈ ਕਿ toyah ਦੀ ਗੱਡੀ ਹਲੇ ਵੀ ਉਸੇ ਜਗ੍ਹਾ ਤੇ ਪਾਰਕ ਹੈ ਜਿਸ ਜਗ੍ਹਾ ਤੇ ਉਸਨੇ ਆਉਂਦੇ ਹੋਏ ਉਹ ਗੱਡੀ ਦੇਖੀ ਸੀ। ਉਹ ਗੱਡੀ ਦੇ ਕੋਲ ਜਾਂਦਾ ਹੈ ਤੇ ਜਦੋਂ ਉਹ ਗੱਡੀ ਨੂੰ ਹੱਥ ਲਾ ਕੇ ਖੋਲ੍ਹਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸਨੂੰ ਗੱਡੀ ਅਨਲੌਕ ਮਿਲਦੀ ਹੈ। ਉਹ ਅੰਦਰ ਚੈੱਕ ਕਰਦਾ ਹੈ, ਨਾ ਤਾਂ ਉਸਨੂੰ ਕਿਤੇ toyah ਦਾ ਉਹ ਕੁੱਤਾ ਮਿਲਦਾ ਹੈ ਤੇ ਨਾ ਹੀ ਉਸਨੂੰ toyah ਦਾ ਕੋਈ ਨਾਮੋ ਨਿਸ਼ਾਨ ਮਿਲਦਾ ਹੈ ਕਿ ਆਖਰਕਾਰ ਉਹ ਗਈ ਤਾਂ ਗਈ ਕਿੱਧਰ। ਇਸ ਤੋਂ ਬਾਅਦ ਉਹ toyah ਨੂੰ ਬਹੁਤ ਉੱਚੀ ਉੱਚੀ ਜ਼ੋਰ ਲਾ ਕੇ ਪੁਕਾਰਦਾ ਹੈ, ਪਰ ਉਸਨੂੰ ਕਿਤੇ ਵੀ toyah ਦਾ ਨਾਮੋ ਨਿਸ਼ਾਨ ਨਹੀਂ ਮਿਲਦਾ। ਇਸ ਤੋਂ ਬਾਅਦ ਉਹ ਆਪਣੇ ਇੱਕ ਦੋਸਤ ਨੂੰ ਕਾਲ ਕਰਦਾ ਹੈ। ਉਸਦਾ ਦੋਸਤ ਵੀ ਆ ਕੇ ਉਸਦੀ ਹੈਲਪ ਕਰਨੀ ਸ਼ੁਰੂ ਕਰ ਦਿੰਦਾ ਹੈ, ਪਰ ਉਹਨਾਂ ਨੂੰ ਫੇਰ ਵੀ toyah ਕਿਤੇ ਵੀ ਨਹੀਂ ਲੱਭਦੀ। ਇਸ ਤੋਂ ਬਾਅਦ ਉਹ toyah ਦੇ ਭਰਾ ਜੈਕ ਨੂੰ ਕਾਲ ਕਰਦਾ ਏ ਤੇ ਦੱਸਦਾ ਏ ਕਿ ਇੱਦਾਂ ਇੱਦਾਂ ਕਰਕੇ ਉਸ ਨੂੰ ਕਿਤੇ ਵੀ toyah ਨਹੀਂ ਲੱਭ ਰਹੀ ਤੇ ਉਹ ਬੀਚ ਦੇ ਉੱਤੇ ਹਲੇ ਵੀ ਉਸਦੀ ਗੱਡੀ ਦੇ ਕੋਲੇ ਹੀ ਖੜ੍ਹਾ ਏ। ਜਿਸ ਤੋਂ ਬਾਅਦ ਜੈਕ ਆਪਣੀ ਮਾਂ ਬਨੀਸ਼ਾ ਨੂੰ ਦੱਸਦਾ ਏ ਤੇ ਨਾਲ ਦੀ ਨਾਲ ਹੀ ਮਰੱਕੋ ਉਸ ਟਾਈਮ ਪੁਲਿਸ ਨੂੰ ਵੀ ਕਾਲ ਕਰ ਦਿੰਦਾ ਏ। ਪੁਲਿਸ ਵੀ ਉਸ ਜਗ੍ਹਾ ਦੇ ਉੱਤੇ ਆ ਜਾਂਦੀ ਹੈ। ਇਸੇ ਦੇ ਨਾਲ ਨਾਲ ਹੀ toyah ਦੀ ਮਾਂ ਬਨੀਸ਼ਾ ਆਪਣੇ ਪੁੱਤਰ ਜੈਕ ਨੂੰ ਲੈ ਕੇ ਉਸ wengatti beach ਦੇ ਉੱਤੇ ਪਹੁੰਚ ਜਾਂਦੀ ਹੈ। ਇਸ ਤੋਂ ਬਾਅਦ ਰਾਤ ਨੂੰ ਉਹ ਸਾਰੇ ਜਣੇ ਦੁਬਾਰਾ toyah ਨੂੰ ਖੋਜਣਾ ਸ਼ੁਰੂ ਕਰ ਦਿੰਦੇ ਨੇ। ਹਲੇ ਉਹ ਕੁਝ ਦੂਰੀ ਤੇ ਹੀ ਗਏ ਹੁੰਦੇ ਨੇ ਕਿ ਉੱਥੇ ਉਹਨਾਂ ਨੂੰ toyah ਦਾ ਕੁੱਤਾ ਬੈਠਾ ਹੋਇਆ ਮਿਲਦਾ ਏ। ਇਸ ਨੂੰ ਦੇਖ ਕੇ ਉਹ ਬਹੁਤ ਹੀ ਜ਼ਿਆਦਾ ਖੁਸ਼ ਹੁੰਦੇ ਨੇ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ toyah ਵੀ ਉਹਨਾਂ ਨੂੰ ਜਲਦੀ ਹੀ ਲੱਭ ਜਾਵੇਗੀ। ਉਹ ਇਸ ਜਗ੍ਹਾ ਦੇ ਉੱਤੇ ਬੇਹੋਸ਼ ਹੋ ਸਕਦੀ ਆ ਜਾਂ ਉਹ ਕੁਝ ਹੋਰ ਵੀ ਚੀਜ਼ਾਂ ਸੋਚ ਰਹੇ ਹੁੰਦੇ ਨੇ। ਤੇ ਜਿੱਦਾਂ ਹੀ ਉਹ ਇੰਡੀ ਦੇ ਕੋਲੇ ਪਹੁੰਚਦੇ ਨੇ ਤੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇੰਡੀ ਨੂੰ ਬਹੁਤ ਹੀ ਬੁਰੇ ਤਰੀਕੇ ਦੇ ਨਾਲ ਉੱਥੇ ਬੰਨਿਆ ਹੋਇਆ ਸੀ, ਉਹ ਪ੍ਰੋਪਰ ਬੈਠ ਵੀ ਨਹੀਂ ਸੀ ਸਕਦਾ। ਇਹ ਸੋਚ ਕੇ ਬਨੀਸ਼ਾ ਡਰ ਜਾਂਦੀ ਹੈ ਕਿਉਂਕਿ ਉਸ ਨੂੰ ਲੱਗਦਾ ਹੈ ਕਿ ਉਸ ਦੀ ਬੇਟੀ ਕਿਸੇ ਵੀ ਜਾਨਵਰ ਦੇ ਨਾਲ ਇੱਦਾਂ ਨਹੀਂ ਕਰ ਸਕਦੀ। ਇਸ ਤੋਂ ਬਾਅਦ ਪੁਲਿਸ ਉਸ ਜਗ੍ਹਾ ਨੂੰ ਸਰਚ ਕਰਨਾ ਰੋਕ ਦਿੰਦੀ ਹੈ ਕਿਉਂਕਿ ਉਹ ਜਗ੍ਹਾ ਬਹੁਤ ਹੀ ਸੁੰਨਸਾਨ ਜਗ੍ਹਾ ਸੀ। ਪੁਲਿਸ ਇਹ ਸਰਚ ਆਪਰੇਸ਼ਨ ਦੁਬਾਰਾ ਸੁਬਾਹ ਨੂੰ ਸ਼ੁਰੂ ਕਰਨ ਦੇ ਲਈ ਕਹਿੰਦੀ ਹੈ। ਅਗਲੀ ਸਵੇਰ ਯਾਨੀ ਕਿ 22 ਅਕਤੂਬਰ ਦਿਨ ਸੋਮਵਾਰ ਨੂੰ ਸਰਚ ਦੁਬਾਰਾ ਸੁਬਾਹ ਨੂੰ ਸ਼ੁਰੂ ਕਰ ਦਿੱਤੀ ਜਾਂਦੀ ਹੈ। ਇਸੇ ਦੇ ਨਾਲ ਨਾਲ ਪੁਲਿਸ ਦੀਆਂ ਟੀਮਾਂ ਤੇ ਨਾਲ ਦੀ ਨਾਲ toyah ਦਾ ਪਰਿਵਾਰ ਵੀ ਆਪਣੀ ਬੱਚੀ ਨੂੰ ਖੋਜਣ ਦੇ ਉੱਤੇ ਲੱਗਾ ਹੋਇਆ ਸੀ। ਕੁਝ ਸਮਾਂ ਸਰਚ ਕਰਨ ਤੋਂ ਬਾਅਦ toyah ਦੇ ਪਿਤਾ ਨੂੰ ਇੱਕ ਪੈਰ ਦਿਖਾਈ ਦਿੰਦਾ ਹੈ ਤੇ ਜਿੱਦਾਂ ਹੀ ਉਹ ਜਗ੍ਹਾ ਤੇ ਪਹੁੰਚਦਾ ਹੈ ਤਾਂ ਉਸ ਨੂੰ ਦੇਖਦਾ ਹੈ ਕਿ ਉੱਥੇ ਉਸ ਦੀ ਬੇਟੀ ਦੀ ਲਾਸ਼ ਪਈ ਹੋਈ ਸੀ। toyah ਨੂੰ ਬਹੁਤ ਹੀ ਬੁਰੇ ਤਰੀਕੇ ਦੇ ਨਾਲ ਕਈ ਚਾਕੂ ਦੇ ਵਾਰ ਕਰਕੇ ਮਾਰਿਆ ਗਿਆ ਸੀ। ਪੁਲਿਸ ਉਸ ਜਗ੍ਹਾ ਤੋਂ toyah ਦੀ ਬਾਡੀ ਨੂੰ ਕਲੈਕਟ ਕਰਦੀ ਹੈ ਤੇ ਬਾਅਦ ਦੇ ਵਿੱਚ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਹੈ, ਪਰ ਉਹਨਾਂ ਨੂੰ ਨਹੀਂ ਸੀ ਸਮਝ ਆ ਰਿਹਾ ਕਿ ਆਖਿਰਕਾਰ toyah ਦਾ ਕਤਲ ਕਿਸ ਨੇ ਕੀਤਾ ਹੈ। ਉਹ ਫੈਮਿਲੀ ਤੋਂ ਵੀ ਪੁੱਛਗਿੱਛ ਕਰਦੀ ਆ, ਪਰ ਉਹਨਾਂ ਨੂੰ ਕਿਤੇ ਵੀ ਕੋਈ ਵੀ ਕਲੂ ਨਹੀਂ ਸੀ ਲੱਭ ਰਿਹਾ ਕਿ ਆਖਿਰਕਾਰ ਕੌਣ ਮਾਰ ਸਕਦਾ ਹੈ toyah ਨੂੰ। ਜਦੋਂ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ ਤਾਂ toyah ਦੀ ਬਾਡੀ ਦੇ ਉੱਤੇ ਬਹੁਤ ਹੀ ਚਾਕੂਆਂ ਦੇ ਨਿਸ਼ਾਨ ਸੀ, ਪਰ ਉਸ ਦੇ ਨੇਲ ਦੇ ਵਿੱਚ ਕੁਝ ਹੋਰ ਲੋਕਾਂ ਦੇ DNA ਵੀ ਮਿਲਦੇ ਨੇ। ਇਸ ਤੋਂ ਬਾਅਦ ਪੁਲਿਸ ਸਾਰੇ ਲੋਕਲ ਲੋਕਾਂ ਦੇ DNA collect ਕਰਨਾ ਸ਼ੁਰੂ ਕਰ ਦਿੰਦੀ ਹੈ। ਇਸ ਤੋਂ ਬਾਅਦ ਹੀ ਉਹ ਲੋਕਾਂ ਦੇ ਡੈਸ਼ ਕੈਮਰੇ ਵੀ ਚੈੱਕ ਕਰਨੇ ਸ਼ੁਰੂ ਕਰ ਦਿੰਦੀ ਹੈ ਤੇ ਨਾਲ ਦੀ ਨਾਲ ਹੀ ਉਸ ਦਿਨ ਯਾਨੀ ਕਿ 21 ਅਕਤੂਬਰ 2018 ਨੂੰ ਜੋ ਵੀ wengatti beach ਦੇ ਉੱਤੇ ਆਇਆ ਸੀ, ਉਹਨਾਂ ਟੂਰਿਸਟਾਂ ਨੂੰ ਪੁਲਿਸ ਬੇਨਤੀ ਕਰਦੀ ਆ ਕਿ ਉਹ ਆਪਣੀਆਂ ਫੋਟੋਆਂ ਜ਼ਰੂਰ ਚੈੱਕ ਕਰਨ, ਮੇਬੀ ਉਹਨਾਂ ਨੂੰ ਕੋਈ ਇੱਦਾਂ ਦਾ ਆਦਮੀ ਮਿਲ ਜਾਵੇ ਜੋ ਉਸ ਦਿਨ ਉਸ ਜਗ੍ਹਾ ਤੇ ਨਹੀਂ ਸੀ ਹੋਣਾ ਚਾਹੀਦਾ। ਪਰ ਪੁਲਿਸ ਨੂੰ ਫਿਰ ਵੀ ਕੋਈ ਵੀ ਕਲੂ ਨਹੀਂ ਮਿਲਦਾ ਤੇ ਇਸ ਤੋਂ ਬਾਅਦ ਹੀ ਪੁਲਿਸ ਰੋਡ ਦੇ ਉੱਤੇ ਲੱਗੇ ਹੋਏ ਕੈਮਰਿਆਂ ਨੂੰ ਜਾਂਚਣਾ ਸ਼ੁਰੂ ਕਰ ਦਿੰਦੀ ਹੈ। ਉਹਨਾਂ ਨੂੰ ਇੱਕ ਕੈਮਰੇ ਦੇ ਵਿੱਚ ਦੇਖਦਾ ਹੈ ਕਿ toyah ਇੱਕ ਸ਼ਾਪਿੰਗ ਮਾਲ ਦੇ ਵਿੱਚ ਸ਼ਾਪਿੰਗ ਕਰਕੇ ਨਿਕਲ ਰਹੀ ਹੈ ਤੇ ਇਸ ਤੋਂ ਬਾਅਦ ਹੀ ਉਹ wengatti beach ਦੇ ਉੱਤੇ ਜਾਂਦੀ ਹੈ। ਇਸ ਤੋਂ ਬਾਅਦ ਉਹਨਾਂ ਨੂੰ ਇੱਕ ਹੋਰ ਕੈਮਰਾ ਮਿਲਦਾ ਹੈ ਜਿਸ ਕੈਮਰੇ ਦੇ ਵਿੱਚ ਲਗਭਗ 70 ਵਹੀਕਲ ਲੰਘਦੇ ਨੇ। ਇਹ ਸਾਰੇ 70 ਦੇ 70 ਵਹੀਕਲ ਉਸੇ ਬੀਚ ਤੋਂ ਆ ਰਹੇ ਸੀ, ਜਿਸ ਕਰਕੇ ਪੁਲਿਸ ਇਹਨਾਂ 70 ਵਹੀਕਲਾਂ ਤੇ ਹੀ ਜ਼ੀਰੋ ਇਨ ਕਰਨਾ ਸ਼ੁਰੂ ਕਰ ਦਿੰਦੀ ਆ ਤੇ ਹੌਲੀ-ਹੌਲੀ ਉਹ 70 ਵਹੀਕਲਾਂ ਦੇ ਸਾਰੇ ਓਨਰਾਂ ਕੋਲੇ ਪਹੁੰਚਣਾ ਸ਼ੁਰੂ ਕਰ ਦਿੰਦੀ ਆ। ਇੱਦਾਂ ਕਰਦੇ ਕਰਦੇ ਪੁਲਿਸ ਨੂੰ ਜਨਵਰੀ 2019 ਆ ਜਾਂਦਾ ਹੈ ਤੇ ਜਨਵਰੀ 2019 ਦੇ ਵਿੱਚ ਉਹ ਸਿਰਫ ਇੱਕ ਵਹੀਕਲ ਤੇ ਆ ਕੇ ਰੁਕ ਜਾਂਦੇ ਨੇ। ਇਸ ਵਹੀਕਲ ਨੂੰ ਚਲਾਉਣ ਵਾਲੇ ਦਾ ਨਾਂ ਸੀ rajwinder singh ਉਰਫ ਰਾਜ। ਜਦੋਂ ਰਾਜਵਿੰਦਰ ਦੇ ਘਰ ਜਾਂਦੇ ਨੇ ਤਾਂ ਉਹ ਦੇਖਦੇ ਆ ਕਿ ਰਾਜਵਿੰਦਰ ਦੇ ਘਰ ਸਿਰਫ ਉਸਦੀ ਬੀਵੀ ਤੇ ਉਸਦੇ 3 ਬੱਚੇ ਨੇ। ਉਹਨਾਂ ਨੂੰ ਕਿਤੇ ਵੀ ਰਾਜਵਿੰਦਰ ਦਾ ਨਾਮੋ ਨਿਸ਼ਾਨ ਨਹੀਂ ਮਿਲਦਾ। ਜਦੋਂ ਉਹ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੰਦੇ ਨੇ ਤਾਂ ਰਾਜਵਿੰਦਰ ਦੀ ਘਰਵਾਲੀ ਦੱਸਦੀ ਆ ਕਿ ਉਹ ਕਾਫੀ ਮਹੀਨੇ ਪਹਿਲਾਂ ਤੋਂ ਹੀ ਗਾਇਬ ਹੈ, ਸ਼ਾਇਦ ਉਹ ਵਾਪਸ ਇੰਡੀਆ ਚਲਾ ਗਿਆ ਹੈ, ਪਰ ਉਸ ਨੂੰ ਕੁਝ ਵੀ ਨਹੀਂ ਪਤਾ। ਕੌਣ ਸੀ rajwinder singh? Rajwinder Singh Punjab ਦੇ ਪਿੰਡ ਬੁੱਟਰ ਕਲਾਂ, ਜੋ ਕਿ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਥਿਤ ਹੈ, ਉੱਥੋਂ ਬਿਲੋਂਗ ਕਰਦਾ ਸੀ ਤੇ ਹਾਲੇ ਉਹ ਕੁਝ ਸਾਲ ਪਹਿਲਾਂ ਹੀ ਆਸਟ੍ਰੇਲੀਆ ਦੇ ਵਿੱਚ ਆਇਆ ਸੀ। ਉਹ ਇੰਸਫੈਲੀ ਦੇ ਵਿੱਚ ਆਪਣੇ 3 ਬੱਚੇ ਤੇ ਆਪਣੀ ਬੀਬੀ ਦੇ ਨਾਲ ਰਹਿ ਰਿਹਾ ਸੀ ਤੇ ਇੱਥੇ ਹੀ ਉਹ ਨਰਸ ਦੀ ਜੌਬ ਕਰਿਆ ਕਰਦਾ ਸੀ। ਪੁਲਿਸ ਨੂੰ ਰਾਜਵਿੰਦਰ ਦਾ ਮਾਮਲਾ ਸ਼ੱਕੀ ਲੱਗਦਾ ਹੈ ਤੇ ਉਹ ਰਾਜਵਿੰਦਰ ਤੇ ਹੋਰ ਜਾਂਚ ਕਰਨੀ ਸ਼ੁਰੂ ਕਰ ਦਿੰਦੇ ਨੇ ਤੇ ਜਿੱਦਾਂ ਹੀ ਉਹ ਹੋਰ ਜਾਂਚ ਕਰਦੇ ਨੇ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ toyah ਦਾ ਕਤਲ 21 ਅਕਤੂਬਰ 2018 ਨੂੰ ਹੁੰਦਾ ਹੈ ਤੇ 23 ਅਕਤੂਬਰ 2018 ਨੂੰ ਰਾਜਵਿੰਦਰ ਕ੍ਰੇਨਜ਼ ਤੋਂ ਸਿਡਨੀ ਦੀ ਟਿਕਟ ਲੈਂਦਾ ਹੈ ਤੇ ਸਿਡਨੀ ਤੋਂ ਸਿੱਧਾ ਇੰਡੀਆ ਦੀ ਟਿਕਟ ਲੈ ਕੇ ਇੰਡੀਆ ਪਹੁੰਚ ਜਾਂਦਾ ਹੈ। ਇਸ ਦੇ ਨਾਲ ਨਾਲ ਹੀ ਪੁਲਿਸ ਉਸ ਦੀ ਟਿਕਟ ਵੀ ਚੈੱਕ ਕਰਦੀ ਆ। ਇਹ ਟਿਕਟ ਉਸਨੇ ਬਹੁਤ ਹੀ ਜ਼ਿਆਦਾ ਮਹਿੰਗੀ ਕਰਾਈ ਸੀ ਤੇ ਉਸਦਾ ਕੋਈ ਵੀ ਪਹਿਲਾਂ ਪਲਾਨ ਨਹੀਂ ਸੀ ਇੰਡੀਆ ਨੂੰ ਜਾਣ ਦਾ। ਇਸ ਤੋਂ ਪੁਲਿਸ ਦਾ ਸ਼ੱਕ ਹੋਰ ਵੀ ਰਾਜਵਿੰਦਰ ਦੇ ਉੱਤੇ ਸਿੱਧ ਹੋ ਜਾਂਦਾ ਹੈ। 21 ਅਕਤੂਬਰ ਨੂੰ ਰਾਜਵਿੰਦਰ ਦਾ ਵਹੀਕਲ ਵੀ ਉਸੇ ਜਗ੍ਹਾ ਦੇ ਉੱਤੇ ਹੀ ਸੀ ਜਿੱਥੇ toyah ਦੀ ਬਾਅਦ ਦੇ ਵਿੱਚ ਲਾਸ਼ ਮਿਲੀ ਸੀ। ਹੁਣ ਪੁਲਿਸ ਕੋਲ ਸਸਪੈਕਟ ਤਾਂ ਸੀ, ਪਰ ਉਹਨਾਂ ਕੋਲੇ ਕੋਈ ਵੀ ਹਲੇ ਤੱਕ ਸਬੂਤ ਨਹੀਂ ਸੀ ਤੇ ਨਾ ਹੀ ਉਹਨਾਂ ਦੇ ਹੱਥ ਸਸਪੈਕਟ ਲੱਗਿਆ ਸੀ, ਜਿਸ ਕਰਕੇ ਪੁਲਿਸ ਦੀ ਜਾਂਚ ਇੱਕ ਥਾਂ ਤੇ ਖੜ੍ਹ ਜਾਂਦੀ ਆ। ਇਹ ਜਾਂਚ ਇੱਕ ਥਾਂ ਤੇ ਐਸੀ ਖੜ੍ਹਦੀ ਆ ਕਿ 2018 ਤੋਂ ਸਿੱਧਾ 2022 ਆ ਜਾਂਦਾ ਹੈ। 2022 ਦੇ ਅਕਤੂਬਰ ਤੱਕ ਪੁਲਿਸ ਨੂੰ ਕੋਈ ਹੋਰ ਕਲੂ ਹੱਥ ਨਹੀਂ ਸੀ ਲੱਗ ਰਿਹਾ, ਨਾ ਹੀ ਪੁਲਿਸ ਦੇ ਹੱਥ ਕੋਈ ਹੋਰ ਬੰਦਾ ਆ ਰਿਹਾ ਸੀ ਜਿਸ ਤੋਂ ਉਹਨਾਂ ਨੂੰ ਪਤਾ ਲੱਗ ਸਕੇ ਕਿ toyah ਦਾ ਕਾਤਲ ਰਾਜਵਿੰਦਰ ਨਹੀਂ, ਕੋਈ ਹੋਰ ਇਨਸਾਨ ਹੈ। ਜਿਸ ਤੋਂ ਬਾਅਦ ਪੁਲਿਸ ਰਾਜਵਿੰਦਰ ਦੇ ਉੱਤੇ ਲਗਭਗ 1 ਮਿਲੀਅਨ ਆਸਟ੍ਰੇਲੀਅਨ ਡਾਲਰ ਦਾ ਇਨਾਮ ਰੱਖ ਦਿੰਦੀ ਹੈ ਅਕਤੂਬਰ 2022 ਦੇ ਵਿੱਚ। ਇਹ ਆਸਟ੍ਰੇਲੀਅਨ ਇਤਿਹਾਸ ਦਾ ਸਭ ਤੋਂ ਵੱਡਾ ਇਨਾਮ ਸੀ ਕਿਸੇ ਸਸਪੈਕਟ ਦੇ ਉੱਤੇ ਰੱਖਿਆ ਹੋਇਆ। ਇਸ ਤੋਂ ਪਹਿਲਾਂ ਕਦੇ ਵੀ ਕਿਸੇ ਸਸਪੈਕਟ ਦੇ ਉੱਤੇ ਐਡਾ ਵੱਡਾ ਇਨਾਮ ਨਹੀਂ ਸੀ ਰੱਖਿਆ ਗਿਆ। ਹਜੇ ਇਸ ਇਨਾਮ ਨੂੰ ਰੱਖੇ ਹੋਏ ਸਿਰਫ ਇੱਕ ਵੀਕ ਹੀ ਗੁਜ਼ਰਿਆ ਸੀ ਕਿ ਨਵੰਬਰ ਦੇ ਪਹਿਲੇ ਵੀਕ ਦੇ ਵਿੱਚ ਹੀ ਇੱਕ ਡਾਕਟਰ ਦੇ ਹਸਪਤਾਲ ਦੇ ਉੱਤੇ ਰਾਜਵਿੰਦਰ ਨੂੰ ਦਿੱਲੀ ਦੇ ਵਿੱਚ ਫੜ ਲਿਆ ਜਾਂਦਾ ਹੈ ਤੇ ਇਸ ਤੋਂ ਬਾਅਦ ਉਸ ਨੂੰ ਤਿਹਾੜ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਹੈ। ਤਿਹਾੜ ਜੇਲ੍ਹ ਦੇ ਵਿੱਚ ਉਹ ਆਪਣੇ ਆਪ ਨੂੰ ਬੇਕਸੂਰ ਕਹਿੰਦਾ ਰਿਹਾ, ਪਰ ਉਸ ਦੀ ਕਿਸੇ ਨੇ ਨਹੀਂ ਸੁਣੀ। ਇਸ ਤੋਂ ਬਾਅਦ ਮਾਰਚ 2023 ਦੇ ਵਿੱਚ Australian ਪੁਲਿਸ ਕੁਈਨਸਲੈਂਡ ਤੋਂ ਦਿੱਲੀ ਨੂੰ ਜਾਂਦੀ ਹੈ ਤੇ ਦਿੱਲੀ ਤੋਂ ਰਾਜਵਿੰਦਰ ਨੂੰ ਫੜ ਕੇ ਵਾਪਸ ਵਿਕਟੋਰੀਆ ਲਿਆਇਆ ਜਾਂਦਾ ਹੈ। ਵਿਕਟੋਰੀਆ ਤੋਂ ਬਾਅਦ ਫਿਰ ਰਾਜਵਿੰਦਰ ਨੂੰ ਵਾਪਸ ਕੁਈਨਸਲੈਂਡ ਦੇ ਵਿੱਚ ਹੀ ਭੇਜ ਦਿੱਤਾ ਜਾਂਦਾ ਹੈ, ਜਿੱਥੇ ਉਸ ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਹੈ। ਇੱਥੇ ਹੀ ਰਾਜਵਿੰਦਰ ਤੋਂ ਪੁੱਛਗਿੱਛ ਸ਼ੁਰੂ ਕਰ ਦਿੱਤੀ ਜਾਂਦੀ ਹੈ। ਪਰ ਆਖਰਕਾਰ ਰਾਜਵਿੰਦਰ ਨੇ toyah ਨੂੰ ਕਿਉਂ ਮਾਰਿਆ? ਕਿਉਂਕਿ ਉਹ ਪਹਿਲਾਂ ਕਦੇ ਵੀ ਇੱਕ ਦੂਜੇ ਨੂੰ ਨਹੀਂ ਸੀ ਜਾਣਦੇ ਤੇ ਨਾ ਹੀ ਉਹ ਉਸ ਦਿਨ ਤੋਂ ਪਹਿਲਾਂ ਕਦੇ ਆਪਸ ਦੇ ਵਿੱਚ ਮਿਲੇ ਸੀ। ਇਸ ਦਾ ਕਾਰਨ ਸੀ ਕਿ rajwinder singh ਉਸ ਦਿਨ ਆਪਣੀ ਘਰਵਾਲੀ ਦੇ ਨਾਲ ਲੜ ਕੇ ਨਿਕਲਿਆ ਸੀ ਤੋਂ ਲੜ ਕੇ ਉਸ ਜਗ੍ਹਾ ਦੇ ਉੱਤੇ ਪਹੁੰਚ ਗਿਆ ਸੀ, ਕਿਉਂਕਿ wengatti beach ਰਾਜਵਿੰਦਰ ਦੇ ਘਰ ਤੋਂ ਲਗਭਗ 120-30 ਕਿਲੋਮੀਟਰ ਦੂਰ ਸੀ। ਉਹ ਉੱਥੇ ਪਹੁੰਚ ਕੇ ਆਪਣੇ ਨਾਲ ਫਰੂਟ ਲੈ ਕੇ ਆਇਆ ਹੋਇਆ ਸੀ ਤੇ ਉਹ ਆਪਣੇ ਦਿਮਾਗ ਨੂੰ ਰਿਲੀਫ ਦੇਣ ਦੇ ਵਾਸਤੇ ਉੱਥੇ ਪਹੁੰਚਿਆ ਸੀ। ਜਿੱਦਾਂ ਹੀ ਉਹ ਉਸ ਜਗ੍ਹਾ ਦੇ ਉੱਤੇ ਬੈਠ ਕੇ ਆਪਣੇ ਫਰੂਟ ਖਾਣੇ ਸ਼ੁਰੂ ਕਰ ਦਿੰਦਾ ਏ ਤਾਂ toyah ਦਾ ਕੁੱਤਾ ਉਸ ਤੇ ਭੌਂਕਣਾ ਸਟਾਰਟ ਕਰ ਦਿੰਦਾ ਏ, ਜਿਸ ਤੋਂ ਬਾਅਦ ਰਾਜਵਿੰਦਰ ਨੂੰ ਬਹੁਤ ਗੁੱਸਾ ਚੜ੍ਹਦਾ ਏ ਤੇ toyah ਦੇ ਨਾਲ ਉਸ ਦੀ ਕਿਹਾ ਸੁਣੀ ਸ਼ੁਰੂ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦਾ ਗੁੱਸਾ ਜੋ ਆਪਣੇ ਉਸ ਦੀ ਘਰਵਾਲੀ ਦੇ ਉੱਤੇ ਸੀ ਉਹ ਸਾਰਾ toyah ਦੇ ਉੱਤੇ ਕੱਢ ਦਿੰਦਾ ਏ, ਜੋ ਆਪਣੇ ਨਾਲ ਉਹ ਫਰੂਟ ਕੱਟਣ ਵਾਸਤੇ ਇੱਕ ਚਾਕੂ ਲੈ ਕੇ ਆਇਆ ਸੀ ਉਸ ਦੇ ਨਾਲ ਉਹ toyah ਦੇ ਉੱਤੇ ਕਈ ਵਾਰ ਕਰਦਾ ਏ, ਜਿਸ ਦੇ ਨਾਲ toyah ਦੀ ਮੌਤ ਹੋ ਜਾਂਦੀ ਹੈ। ਇਸ ਤੋਂ ਬਾਅਦ ਉਹ toyah ਨੂੰ ਉੱਥੇ ਹੀ ਇੱਕ ਝਾੜੀਆਂ ਦੇ ਵਿੱਚ ਸੁੱਟਦਾ ਏ ਤੇ ਉਸਦੇ ਕੁੱਤੇ ਨੂੰ ਉੱਥੇ ਇੱਕ ਜਗ੍ਹਾ ਬੰਨ੍ਹ ਜਾਂਦਾ ਏ। ਉਸ ਟਾਈਮ ਰਾਜਵਿੰਦਰ ਕਿਸੇ ਤੋਂ ਵੀ ਨਹੀਂ ਫੜਿਆ ਜਾਂਦਾ, ਕਿਉਂਕਿ ਉਹ ਜਗ੍ਹਾ ਬਹੁਤ ਹੀ ਸੁੰਨਸਾਨ ਜਗ੍ਹਾ ਸੀ। ਤੇ ਇਸ ਤੋਂ ਬਾਅਦ ਉਹ ਆਰਾਮ ਨਾਲ ਆਪਣੇ ਘਰ ਜਾਂਦਾ ਏ ਤੇ ਘਰ ਤੋਂ ਟਿਕਟ ਕਰਾ ਕੇ ਸਿੱਧਾ ਉਹ ਦਿੱਲੀ ਨੂੰ ਚੜ੍ਹ ਜਾਂਦਾ ਹੈ, ਕਿਉਂਕਿ ਉਸ ਨੂੰ ਪਤਾ ਸੀ ਕਿ ਇੱਕ ਨਾ ਇੱਕ ਦਿਨ ਉਸਦੇ ਤੱਕ ਪੁਲਿਸ ਜ਼ਰੂਰ ਪਹੁੰਚੇਗੀ। ਤੇ ਆਖਿਰਕਾਰ ਪੁਲਿਸ ਉਸਦੇ ਤੱਕ ਪਹੁੰਚ ਵੀ ਜਾਂਦੀ ਹੈ, ਪਰ ਬਾਅਦ ਦੇ ਵਿੱਚ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਉਹ ਇੰਡੀਆ ਨੂੰ ਫਲਾਈ ਕਰਕੇ ਨਿਕਲ ਚੁੱਕਿਆ ਹੈ। ਇਸ ਤੋਂ ਬਾਅਦ ਪੁਲਿਸ ਇਨਾਮ ਰੱਖਦੀ ਹੈ ਤੇ ਉਸੇ ਇਨਾਮ ਦੇ ਕਰਕੇ ਹੀ ਉਹ ਫੜਿਆ ਜਾਂਦਾ ਹੈ, ਕਿਉਂਕਿ ਬਾਅਦ ਦੇ ਵਿੱਚ ਕੁਈਨਸਲੈਂਡ ਪੁਲਿਸ ਨੇ ਇਹ ਕਨਫਰਮ ਕੀਤਾ ਸੀ ਕਿ ਉਹਨਾਂ ਨੇ 1 ਮਿਲੀਅਨ ਦਾ ਇਨਾਮ ਵੱਖਰੇ ਵੱਖਰੇ ਲੋਕਾਂ ਨੂੰ ਦੇ ਦਿੱਤਾ ਹੈ। ਇਸ ਦਾ ਮਤਲਬ ਸੀ ਕਿ rajwinder singh ਤੇ ਜੋ ਇਨਾਮ ਰੱਖਿਆ ਗਿਆ ਸੀ ਉਸੇ ਦੇ ਕਰਕੇ ਹੀ ਉਹ ਫੜਿਆ ਗਿਆ। ਇਸ ਟਾਈਮ rajwinder singh ਕੁਈਨਸਲੈਂਡ ਦੀ ਇੱਕ ਜੇਲ੍ਹ ਦੇ ਵਿੱਚ ਬੰਦ ਹੈ ਤੇ ਉਸ ਦਾ ਟ੍ਰਾਇਲ ਜੁਲਾਈ 2024 ਦੇ ਵਿੱਚ ਸ਼ੁਰੂ ਹੋਣਾ ਸੀ, ਪਰ ਕਈ ਕਾਰਨਾਂ ਕਰਕੇ ਉਸ ਦਾ ਟ੍ਰਾਇਲ ਹੁਣ 2025 ਤੱਕ ਪੈਂਡਿੰਗ ਪਾ ਦਿੱਤਾ ਹੈ। ਯਾਨੀ ਕਿ 2025 ਦੇ ਵਿੱਚ ਇਹ ਤੈਅ ਹੋਵੇਗਾ ਕਿ rajwinder singh ਨੂੰ toyah ਦੇ ਕਤਲ ਦੇ ਕੇਸ ਦੇ ਵਿੱਚ ਕਿੰਨੀ ਸਜ਼ਾ ਮਿਲਦੀ ਹੈ, ਕਿਉਂਕਿ ਵੱਖਰੇ ਵੱਖਰੇ ਲੋਕਾਂ ਦੁਆਰਾ ਇਹ ਵੀ ਦੱਸਿਆ ਗਿਆ ਹੈ ਕਿ rajwinder singh ਡਿਪਰੈਸ਼ਨ ਦੇ ਨਾਲ ਜੂਝ ਰਿਹਾ ਸੀ। ਉਸਦੇ ਬਹੁਤ ਸਾਰੇ ਸਾਥੀ ਜੋ ਉਸ ਦੇ ਨਾਲ ਕੰਮ ਕਰਦੇ ਸਨ, ਉਹਨਾਂ ਨੇ ਦੱਸਿਆ ਕਿ ਕੁਝ ਮਹੀਨੇ ਪਹਿਲਾਂ ਤੋਂ rajwinder singh ਦੇ ਬਿਹੇਵੀਅਰ ਦੇ ਵਿੱਚ ਬਹੁਤ ਹੀ ਜ਼ਿਆਦਾ ਫਰਕ ਆ ਚੁੱਕਿਆ ਸੀ, ਜਿਸ ਕਰਕੇ ਉਹ ਲੋਕਾਂ ਤੋਂ ਬਹੁਤ ਹੀ ਕੱਟਿਆ ਕੱਟਿਆ ਰਹਿ ਰਿਹਾ ਸੀ। ਸ਼ਾਇਦ ਇਹੀ ਕਾਰਨ ਹੋ ਸਕਦਾ ਹੈ ਕਿ ਉਸ ਦਿਨ rajwinder singh ਘਰੋਂ ਲੜ ਕੇ ਨਿਕਲਿਆ ਕਿ ਉਸਦਾ ਉਹ ਡਿਪਰੈਸ਼ਨ ਕਿਸੇ ਤੇ ਐਂਗਰ ਬਣ ਕੇ ਨਿਕਲ ਗਿਆ ਤੇ ਇਸੇ ਕਰਕੇ ਉਸਨੇ toyah ਨੂੰ ਮਾਰ ਦਿੱਤਾ। ਪਰ ਆਖਰਕਾਰ 4 ਸਾਲਾਂ ਬਾਅਦ Australian ਪੁਲਿਸ ਇਨਾਮ ਰੱਖਦੀ ਹੈ ਤੇ ਉਸ ਇਨਾਮ ਦੇ ਕਰਕੇ Rajwinder singh ਫੜਿਆ ਜਾਂਦਾ ਹੈ ਤੇ ਹੁਣ ਉਸ ਨੂੰ ਆਪਣੇ ਗੁਨਾਹਾਂ ਦੀ ਸਜ਼ਾ ਕਦੋਂ ਵੀ ਹੋ ਸਕਦੀ। ਪਰ rajwinder singh ਹਲੇ ਵੀ ਆਪਣੇ ਆਪ ਨੂੰ ਬੇਕਸੂਰ ਦੱਸਦਾ ਹੈ ਤੇ 2025 ਤੱਕ ਇਹ ਫੈਸਲਾ ਹੋਵੇਗਾ ਕਿ rajwinder singh ਨੇ ਹੀ toyah ਦਾ ਕਤਲ ਕੀਤਾ ਸੀ ਜਾਂ ਉਸ ਦਿਨ ਕਿਸੇ ਹੋਰ ਇਨਸਾਨ ਨੇ toyah ਦਾ ਕਤਲ ਕੀਤਾ ਸੀ। ਪਰ ਹੁਣ ਤੱਕ ਦੇ ਸਾਰੇ ਸਬੂਤ ਹੀ rajwinder singh ਦੇ ਵਿਰੁੱਧ ਹੈ। ਜਦੋਂ ਹੀ ਇਸ ਕੇਸ ਦਾ ਰਿਜ਼ਲਟ ਆਉਂਦਾ ਹੈ, ਮੈਂ ਤੁਹਾਨੂੰ ਜ਼ਰੂਰ ਅਪਡੇਟ ਕਰ ਦੇਵਾਂਗੇ। ਜਲਦੀ ਹੀ ਮਿਲਦੇ ਹਾਂ ਨਵੀਂ ਸਟੋਰੀ ਦੇ ਨਾਲ। ਧੰਨਵਾਦ।